ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਤੇ ਜੇਕਰ ਇਸ ਦਿਨ ਤੱਕ ਤੁਸੀਂ ਇਸ ਪੰਕਤੀ ਦਾ ਜਾਪ ਜਿੰਨੀ ਵੀ ਵਾਰ ਬੋਲੋਗੇ, ਓਨਾ ਹੀ ਤੁਹਾਨੂੰ ਮਾਣ, ਸਤਿਕਾਰ ਤੇ ਪੈਸਾ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਭਾਵੇਂ ਕਹਿ ਲਓ ਕਿ ਅੱਜ ਦੀ ਵੀਡੀਓ ਵਿੱਚ ਅਸੀਂ gurbani ਦਾ ਉਹ ਸ਼ਬਦ, ਉਸ ਪੰਕਤੀ ਨੂੰ ਸਾਂਝਿਆਂ ਕਰਨ ਵਾਲੇ ਹਾਂ, ਜਿਸ ਪੰਕਤੀ ਦਾ ਜਾਪ ਆਪਾਂ ਜਿੰਨਾ ਜ਼ਿਆਦਾ ਆਪਣੇ ਘਰ ਦੇ ਵਿੱਚ ਕਰਾਂਗੇ, ਓਨਾ ਹੀ ਸਾਡੇ ਘਰ ਦੇ ਵਿੱਚ ਜੀਆਂ ਦੇ ਵਿੱਚ ਪ੍ਰੇਮ ਪਿਆਰ ਵੱਧ ਜਾਵੇਗਾ, ਘਰ ਦੇ ਵਿੱਚ ਪੈਸਾ ਆ ਜਾਵੇਗਾ। ਤਾਂ ਉਹ ਕਿਹੜਾ ਸ਼ਬਦ ਹੈ, ਕਿਸ ਪੰਕਤੀ ਦਾ ਜਾਪ ਹੈ ਤੇ ਖਾਸ ਕਰਕੇ ਜੇ ਮੇਰੀਆਂ ਭੈਣਾਂ ਭਰਾ ਸਭ ਤੋਂ ਵੱਧ ਲਾਭ ਇਸ ਦਾ ਉਠਾ ਸਕਦੇ ਹਨ ਤਾਂ ਉਠਾ ਲੈਣ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ ਕਿ ਉਹ ਕਿਹੜਾ ਸ਼ਬਦ ਹੈ, ਕਿਸ ਪੰਕਤੀ ਦਾ ਜਾਪ ਹੈ ਤੇ ਕਿਸ ਵੇਲੇ ਕਰਨਾ ਹੈ। ਤੇ ਇਹ ਜਾਪ ਜਿਹੜਾ ਹੈ ਵੀਰਾਂ ਭੈਣਾਂ ਨੇ ਹੀ ਕਰਨਾ ਹੈ, ਇਸ ਕਰਕੇ ਆਪਣੀ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਵੇਖੋ ਜੀ, ਸਾਡੀ ਜ਼ਿੰਦਗੀ ਵਿੱਚ ਪਿਆਰ, ਪੈਸਾ ਇਹ ਦੋਵੇਂ ਹੀ ਚੀਜ਼ਾਂ ਬੜੀਆਂ ਜ਼ਿਆਦਾ ਜ਼ਰੂਰੀ ਹਨ, ਕਿਉਂਕਿ ਅੱਜ ਦੇ ਸਮੇਂ ਵਿੱਚ ਜੇਕਰ ਇਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਸਾਡੇ ਕੋਲ ਨਹੀਂ ਹੈ, ਫਿਰ ਦੂਸਰੀ ਚੀਜ਼ ਦਾ ਰੰਗ ਫਿੱਕਾ ਪੈ ਜਾਂਦਾ ਹੈ। ਪਰ ਜੇ ਵੇਖਿਆ ਜਾਵੇ ਤਾਂ ਸਭ ਤੋਂ ਜ਼ਰੂਰੀ ਚੀਜ਼ ਹੈ ਜੀ ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ, ਪਤੀ ਪਤਨੀ ਦਾ ਆਪਸ ਵਿੱਚ ਪ੍ਰੇਮ ਪਿਆਰ, ਕਿਉਂਕਿ ਜਿੱਥੇ ਪਿਆਰ ਹੈ ਉੱਥੇ ਹੀ ਬੰਦਾ ਥੋੜ੍ਹੇ ਵਿੱਚ ਗੁਜ਼ਾਰਾ ਕਰ ਸਕਦਾ ਹੈ। ਪਰ ਜੇਕਰ ਪਿਆਰ ਨਹੀਂ ਹੈ, ਪੈਸਾ ਹੈ, ਤਾਂ ਪ੍ਰੇਮ ਪਿਆਰ ਤੋਂ ਬਿਨਾਂ ਪੈਸਾ ਵੀ ਸੁੱਖ ਜ਼ਹਿਰ ਲੱਗਦਾ ਹੈ, ਬੰਦਾ ਉਹ ਸੁੱਖ ਫਿਰ ਮਾਣ ਹੀ ਨਹੀਂ ਸਕਦਾ। ਇਹ ਦੋਵੇਂ ਹੀ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਬੜੀ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ। ਇਹ ਦੋਵੇਂ ਹੀ ਚੀਜ਼ਾਂ ਸਾਡੇ ਘਰ ਦੇ ਵਿੱਚ ਆ ਸਕਦੀਆਂ ਹਨ ਜੇਕਰ ਅਸੀਂ ਥੋੜ੍ਹੀ ਜਿਹੀ ਸੂਝ-ਬੂਝ ਵਰਤ ਲਈਏ ਤੇ ਨਾਲ-ਨਾਲ gurbani ਦਾ ਇਹ ਜਾਪ ਕਰ ਲਈਏ, ਕਿਉਂਕਿ ਇਹਨਾਂ ਪੰਕਤੀਆਂ ਦੇ ਵਿੱਚ ਇੰਨੀ ਤਾਕਤ ਹੈ ਨਾ ਜੀ ਕਿ ਬੋਲਦਿਆਂ ਸਾਰ ਹੀ ਸਾਡੇ ਘਰ ਦੇ ਜੀਆਂ ਦੇ ਉੱਤੇ, ਸਾਡੇ ਘਰ ਦੇ ਕਾਰੋਬਾਰ ਦੇ ਉੱਤੇ ਇੰਨਾ ਜ਼ਿਆਦਾ ਅਸਰ ਹੋ ਜਾਵੇਗਾ ਤੇ ਉਹ ਕਿਹੜੀਆਂ ਪੰਕਤੀਆਂ ਹਨ, ਉਹਨਾਂ ਬਾਰੇ ਦੱਸਣ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ, ਜੋ ਤੁਹਾਡੇ ਲਈ ਬੜੇ ਹੀ ਫਾਇਦੇਮੰਦ ਸਾਬਿਤ ਹੋ ਜਾਣਗੇ। ਅੱਜ ਦੇ ਸਮੇਂ ਵਿੱਚ ਸਾਡੇ ਵਿੱਚ ਕਾਹਲਾਪਣ ਬਹੁਤ ਵੱਧ ਗਿਆ ਹੈ। ਸਾਡੇ ਵਿੱਚ ਇਹ ਸਹਿਣਸ਼ੀਲਤਾ ਤਾਂ ਰਹੀ ਹੀ ਨਹੀਂ, ਭਾਵ ਕਿ ਜੇ ਕਿਸੇ ਦੀ ਸਾਡੀ ਕੋਈ ਗਲਤੀ ਕੱਢ ਦਿੰਦਾ ਹੈ ਤਾਂ ਸਾਡੇ ਵਿੱਚ ਕੋਈ ਕਮੀ ਕੱਢ ਦਿੰਦਾ ਹੈ, ਅਸੀਂ ਫਿਰ ਝੱਟ ਹੀ ਕਾਹਲੇ ਪੈ ਜਾਂਦੇ ਹਾਂ। ਸਾਡੇ ਵਿੱਚ ਕੋਈ ਕਮੀ ਕੱਢ ਦਿੱਤੀ ਤੇ ਅਸੀਂ ਗੁੱਸੇ ਹੋ ਜਾਂਦੇ ਹਾਂ। ਅਸੀਂ ਆਖਦੇ ਹਾਂ, ਇਹ ਸਾਹਮਣੇ ਵਾਲਾ ਹੋਵੇ ਕੌਣ ਜਿਸਨੇ ਮੇਰੇ ਵਿੱਚ ਇਹ ਕਮੀ ਕੱਢੀ ਹੈ, ਮੈਨੂੰ ਮੇਰੀ ਗਲਤੀ ਦੱਸੀ ਹੈ। ਭਾਵੇਂ ਕਿ ਸਾਹਮਣੇ ਵਾਲਾ ਬਿਲਕੁਲ ਹੀ ਸੱਚਾ ਹੋਵੇ, ਉਹਨੇ ਸਾਡੇ ਭਲਾਈ ਦੇ ਲਈ ਹੀ ਸਾਨੂੰ ਰੋਕਿਆ ਟੋਕਿਆ ਹੋਵੇਗਾ, ਪਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੋਕ ਟੋਕ ਨੂੰ ਬਰਦਾਸ਼ਤ ਨਹੀਂ ਕਰਦੇ। ਪਰ ਯਾਦ ਰੱਖਣਾ ਜੀ, ਇਸ ਦੁਨੀਆ ਦੇ ਵਿੱਚ ਝੂਠੀ ਪ੍ਰਸ਼ੰਸਾ ਕਰਨ ਵਾਲੇ, ਆਪਣਾ ਮਤਲਬ ਕੱਢਣ ਦੇ ਲਈ ਝੂਠੀਆਂ ਤਾਰੀਫਾਂ ਦੇ ਪੁਲ ਬੰਨ੍ਹਣ ਵਾਲੇ ਇਨਸਾਨ ਤੁਹਾਨੂੰ ਬਹੁਤ ਮਿਲ ਜਾਣਗੇ, ਪਰ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਕਮੀ ਨੂੰ ਵੇਖ ਕੇ, ਸਾਡੀ ਗਲਤੀ ਨੂੰ ਵੇਖ ਕੇ ਸਾਨੂੰ ਸੁਚੇਤ ਕਰਨ ਵਾਲੇ ਬਹੁਤ ਇਨਸਾਨ ਘੱਟ ਮਿਲਦੇ ਹਨ। ਤਾਂ ਜੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਅਜਿਹਾ ਇਨਸਾਨ ਹੈ ਜੋ ਸਾਨੂੰ ਰੋਕ ਟੋਕ ਰਿਹਾ ਹੈ, ਤਾਂ ਸਾਡੀਆਂ ਗਲਤੀਆਂ ਬਾਰੇ, ਕਮੀਆਂ ਬਾਰੇ ਸਾਨੂੰ ਸੁਚੇਤ ਕਰ ਰਿਹਾ ਹੁੰਦਾ ਹੈ, ਤਾਂ ਕਰਮਾਂ ਵਾਲੇ ਇਨਸਾਨ ਹੋ ਤੁਸੀਂ। ਉਹ ਇਨਸਾਨ ਕਦੇ ਵੀ ਆਪਣੇ ਆਪ ਤੋਂ ਦੂਰ ਸਾਨੂੰ ਨਹੀਂ ਹੋਣ ਦੇਣਾ ਚਾਹੁੰਦਾ, ਕਿਉਂਕਿ ਉਹਦੀਆਂ ਕੱਢੀਆਂ ਹੋਈਆਂ ਕਮੀਆਂ ਤੇ ਗਲਤੀਆਂ ਹੀ ਸਾਨੂੰ ਕਾਮਯਾਬ ਬਣਾ ਰਹੀਆਂ ਹੁੰਦੀਆਂ ਹਨ। ਕਿਉਂਕਿ ਅਸੀਂ ਗਲਤੀਆਂ ਕਮੀਆਂ ਸੁਣ ਕੇ ਫਿਰ ਉਸ ਨੂੰ ਸੁਧਾਰਦੇ ਵੀ ਹਾਂ। ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲੈਣਾ, ਕਦੇ ਵੀ ਜਦੋਂ ਕੋਈ ਸਾਡੇ ਦੇ ਵਿੱਚ ਕਮੀ ਕੱਢੇ, ਗਲਤੀ ਕੱਢੇ, ਸਾਡੀ ਕਿਸੇ ਵੀ ਗੱਲ ਤੋਂ ਸਾਨੂੰ ਰੋਕ ਟੋਕ ਕਰੇ, ਤਾਂ ਕਦੇ ਵੀ ਕਾਹਲੇ ਨਹੀਂ ਪੈਣਾ ਚਾਹੀਦਾ। ਜਰਾ ਰੁਕ ਕੇ ਸਹਿਜ ਦੇ ਨਾਲ ਸੋਚਣਾ ਚਾਹੀਦਾ ਹੈ ਕਿ ਸੱਚਮੁੱਚ ਹੀ ਇਹ ਮੇਰੇ ਵਿੱਚ ਕਮੀ ਹੋਵੇਗੀ, ਇਹ ਗਲਤੀ ਮੈਂ ਕਰ ਰਿਹਾ ਹਾਂ। ਕਿਉਂਕਿ ਜਦੋਂ ਅਸੀਂ ਆਪਣੇ ਆਪ ਨੂੰ ਇਹ ਸਵਾਲ ਕਰਾਂਗੇ ਤਾਂ ਆਪਾਂ ਆਪਣੇ ਆਪ ਨੂੰ ਕਦੇ ਵੀ ਝੂਠ ਨਹੀਂ ਬੋਲ ਸਕਦੇ। ਆਪਾਂ ਦੁਨੀਆ ਨੂੰ ਬੇਵਕੂਫ ਬਣਾ ਲਵਾਂਗੇ, ਪਰ ਆਪਣੇ ਆਪ ਨੂੰ ਨਹੀਂ ਬਣਾ ਸਕਦੇ। ਸਾਨੂੰ ਖੁਦ ਨੂੰ ਪਤਾ ਹੁੰਦਾ ਹੈ ਅਸੀਂ ਕਿੱਥੇ ਸਹੀ ਹਾਂ, ਕਿੱਥੇ ਗਲਤ ਹਾਂ। ਬਸ ਗੱਲ ਇੰਨੀ ਹੈ ਕਿ ਆਪਾਂ ਦੂਸਰਿਆਂ ਦੇ ਵਿੱਚ ਆਪਣੀ ਗਲਤੀ ਮੰਨਦੇ ਨਹੀਂ, ਪਰ ਆਪਣੇ ਆਪ ਨੂੰ ਸਾਰਾ ਪਤਾ ਹੁੰਦਾ ਹੈ। ਤਾਂ ਅਸੀਂ ਜਦੋਂ ਵੀ ਕੋਈ ਸਾਹਮਣੇ ਵਾਲਾ ਇਨਸਾਨ ਸਾਨੂੰ ਰੋਕ ਟੋਕ ਰਿਹਾ ਹੁੰਦਾ ਹੈ, ਗਲਤੀ ਕੱਢ ਰਿਹਾ ਹੁੰਦਾ ਹੈ, ਤਾਂ ਥੋੜ੍ਹਾ ਜਿਹਾ ਸਹਿਜ ਨਾਲ ਸੋਚ ਕੇ ਆਪਣੇ ਆਪ ਨੂੰ ਪੁੱਛੋ, ਜੇ ਉਹ ਸੱਚਮੁੱਚ ਗਲਤੀ ਆਪਾਂ ਕਰ ਰਹੇ ਹਾਂ ਤਾਂ ਫਿਰ ਗੁੱਸੇ ਹੋਣ ਦੀ ਲੋੜ ਨਹੀਂ। ਫਿਰ ਉਹ ਗਲਤੀ ਨੂੰ ਸੁਧਾਰਨਾ ਹੈ, ਆਪਣੀ ਕਮੀ ਨੂੰ ਸੁਧਾਰਨਾ ਹੈ। ਅਤੇ ਜੇਕਰ ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੋ, ਤੁਹਾਡੇ ਉੱਤੇ ਕੋਈ ਝੂਠਾ ਇਲਜ਼ਾਮ ਲਗਾ ਰਿਹਾ ਹੈ, ਤੁਹਾਨੂੰ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਫਿਰ ਵੀ ਤੁਸੀਂ ਉੱਥੇ ਕਾਹਲੇ ਨਹੀਂ ਪੈਣਾ। ਉੱਥੇ ਵੀ ਇਹ ਸੋਚੋ ਕਿ ਇਹ ਬੰਦਾ ਜੋ ਗੱਲ ਮੈਨੂੰ ਕਹਿ ਰਿਹਾ ਹੈ, ਇਸ ਦੇ ਪਿੱਛੇ ਅਸਲ ਵਿੱਚ ਕਾਰਨ ਕੀ ਹੈ, ਇਹਨੇ ਮੈਨੂੰ ਕਿਸ ਆਧਾਰ ਤੇ ਇਹ ਗੱਲ ਕਹਿ ਦਿੱਤੀ ਹੈ, ਕਿਤੇ ਇਹਨੇ ਕਿਸੇ ਤੋਂ ਸੁਣੀ ਸੁਣਾਈ ਗੱਲ ਕਹੀ ਹੈ ਜਾਂ ਨਾਜਾਇਜ਼ ਹੀ ਮੈਨੂੰ ਬਦਨਾਮ ਕਰ ਰਿਹਾ ਹੈ।
ਉੱਥੇ ਵੀ ਸੋਚੋ, ਵਿਚਾਰੋ ਤੇ ਪਰਖੋ, ਫਿਰ ਹੀ ਕੋਈ ਐਕਸ਼ਨ ਲਓ। ਝੱਟ ਹੀ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਜਾਣਾ ਚਾਹੀਦਾ, ਝੱਟ ਹੀ ਕੋਈ ਗੱਲ ਆਪਣੇ ਮੂੰਹੋਂ ਨਹੀਂ ਕੱਢਣੀ ਚਾਹੀਦੀ, ਕਿਉਂਕਿ ਸਿਆਣੇ ਆਖਦੇ ਹਨ ਜੀ ਕਿ ਸੱਟ ਦਾ ਫੱਟ ਮਿਟ ਜਾਂਦਾ ਹੈ, ਪਰ ਜਿਹੜੀਆਂ ਜ਼ੁਬਾਨੋਂ ਕਹੀਆਂ ਮਾੜੀਆਂ ਗੱਲਾਂ ਹੁੰਦੀਆਂ ਹਨ ਉਹਨਾਂ ਦੇ ਫੱਟ ਨਹੀਂ ਮਿਟਦੇ। ਸਾਰੀ ਉਮਰ ਹੀ ਬੰਦੇ ਦੀ ਫਿਰ ਲੰਘ ਜਾਂਦੀ ਹੈ ਤੇ ਸਾਰੀ ਉਮਰ ਬੰਦੇ ਨੂੰ ਇੱਕ ਦੂਸਰੇ ਦੇ ਬੋਲ ਰੜਕਦੇ ਰਹਿੰਦੇ ਹਨ। ਤਾਂ ਸੋਚ ਸਮਝ ਕੇ ਹੀ ਕੋਈ ਗੱਲ ਮੂੰਹੋਂ ਕੱਢਣੀ ਚਾਹੀਦੀ ਹੈ। ਅਤੇ ਇਹ ਦਾ ਗੱਲ ਸੀ ਜੀ ਆਪਣੀ, ਸਾਡੇ ਵਿੱਚੋਂ ਕੋਈ ਕਮੀ ਕੱਢਦਾ ਹੈ ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਮੀਆਂ ਕੱਢਣ ਵਾਲੇ ਦੀ। ਭਾਵੇਂ ਕਿ ਆਪਾਂ ਇਹ ਗੱਲ ਮੰਨਦੇ ਹਾਂ, ਸਾਡੀਆਂ ਕਮੀਆਂ ਕੱਢਣ ਵਾਲਾ, ਸਾਨੂੰ ਗਲਤੀਆਂ ਦੱਸਣ ਵਾਲਾ ਸਾਡਾ ਸੱਚਾ ਦੋਸਤ ਹੈ, ਪਰ ਸੱਚਾ ਦੋਸਤ ਉਹ ਹੁੰਦਾ ਹੈ ਜੋ ਸਾਡੀ ਗਲਤੀ, ਸਾਡੀ ਕਮੀ ਨੂੰ ਸਾਨੂੰ ਇਕੱਲਿਆਂ ਦੱਸੇ। ਇਹ ਨਹੀਂ ਕਿ ਪਹਿਲਾਂ ਗਲੀ ਗਲੀ ਦੇ ਵਿੱਚ ਢੰਡੋਰਾ ਪਿੱਟੇ, ਫਿਰ ਆਵੇ ਤੇ ਸਾਡੀ ਗੱਲ ਦੁਹਰਾ ਕੇ ਚਲਿਆ ਜਾਵੇ, ਫਿਰ ਸਾਡੇ ਕੋਲ ਆਵੇ ਨਹੀਂ। ਜੇ ਕੋਈ ਕਮੀ ਵੇਖੀ ਹੈ, ਗਲਤੀ ਵੇਖੀ ਹੈ ਤਾਂ ਸਾਨੂੰ ਆਪ ਇਕੱਲਿਆਂ ਹੀ ਆ ਕੇ ਦੱਸੇ, ਜ਼ਾਹਰ ਕਿਸੇ ਦੇ ਸਾਹਮਣੇ ਨਾ ਕਰੇ। ਤੇ ਕਮੀਆਂ ਕਿਸੇ ਦੇ ਵੀ ਜੱਗ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ, ਸਭ ਤੋਂ ਵੱਡਾ ਪਾਪ ਹੁੰਦਾ ਹੈ। ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਮਾੜੇ ਤੋਂ ਮਾੜੇ ਬੰਦੇ ਦੀ ਨਿੰਦਿਆ ਕਰਨ ਤੋਂ ਵੀ ਰੋਕਿਆ ਹੈ, ਉਹਦੀ ਬੁਰਾਈ, ਉਹਦੀਆਂ ਕਮੀਆਂ ਕੱਢਣ ਤੋਂ ਰੋਕਿਆ ਹੈ। ਹਾਂ, ਕਮੀ ਕੱਢ ਕੇ ਜੇ ਸੁਧਾਰਨੀ ਹੈ, ਉਹਨੂੰ ਇਕੱਲੇ ਨੂੰ ਦੱਸੋ, ਸਮਝਾਉਣ ਦੀ ਕੋਸ਼ਿਸ਼ ਕਰੋ। ਪਰ ਜੇਕਰ ਆਪਾਂ ਕਿਸੇ ਦੀਆਂ ਕਮੀਆਂ ਦਾ ਮਜ਼ਾਕ ਬਣਾਉਂਦੇ ਹਾਂ, ਲੋਕਾਂ ਦੇ ਵਿੱਚ ਢੰਡੋਰਾ ਪਿੱਟਦੇ ਹਾਂ, ਉਹਦੀ ਬਦਨਾਮੀ ਕਰਦੇ ਹਾਂ, ਤਾਂ ਫਿਰ ਉਹ ਪਾਪ ਅਸੀਂ ਆਪਣੇ ਸਿਰ ਤੇ ਆਪ ਹੀ ਇਕੱਠੇ ਕਰ ਰਹੇ ਹੁੰਦੇ ਹਾਂ। ਤਾਂ ਆ ਪਹਿਲੀ ਗੱਲ ਜਿਹੜੀ ਇਹ ਰੱਖਣੀ ਹੈ ਜੀ, ਮਹਾਂਪੁਰਖ ਜੀ ਆਖਦੇ ਹੁੰਦੇ ਹਨ, ਇਹੋ ਜਿਹੇ ਜਿਨ੍ਹਾਂ ਤੋਂ ਇਹੋ ਜਿਹੀ ਆਦਤ ਹੁੰਦੀ ਹੈ ਨਿੰਦਿਆ ਕਰਨੀ, ਚੁਗਲੀ ਕਰਨੀ, ਇਹੋ ਜਿਹੇ ਲੋਕਾਂ ਤੋਂ ਤਾਂ ਦੂਰ ਹੀ ਰਹਿਣਾ ਚਾਹੀਦਾ ਹੈ। ਕਿਉਂਕਿ ਨਿੰਦਕ ਬੰਦੇ ਦੇ ਕੋਲ ਜੇਕਰ ਬੈਠਾਂਗੇ ਤਾਂ ਉਹਦਾ ਕੋਈ ਨਾ ਕੋਈ ਗੁਣ ਸਾਡੇ ਵਿੱਚ ਜ਼ਰੂਰ ਆ ਜਾਵੇਗਾ, ਮਾੜਾ ਪ੍ਰਭਾਵ ਸਾਡੇ ਤੇ ਜ਼ਰੂਰ ਬਣ ਜਾਵੇਗਾ। ਨਿੰਦਕਾਂ ਵਾਂਗੂ ਸਾਨੂੰ ਉਹਨਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਹਮੇਸ਼ਾ ਆਪਣੇ ਮਨ ਵਿੱਚ ਨਿਮਰਤਾ, ਸਹਿਣਸ਼ੀਲਤਾ ਦੀ ਭਾਵਨਾ ਬਣਾਈ ਰੱਖੋ, ਕਿਉਂਕਿ ਜੇਕਰ ਸਾਡੇ ਕੋਲ ਨਿਮਰਤਾ ਤੇ ਸਹਿਣਸ਼ੀਲਤਾ ਦਾ ਗੁਣ ਆ ਜਾਵੇਗਾ ਤਾਂ ਅਸੀਂ ਦੁਨੀਆ ਜਿੱਤ ਸਕਦੇ ਹਾਂ। ਪਰ ਸਾਡੇ ਅੰਦਰ ਦਾ ਇਹ ਕਾਹਲਾਪਣ ਜਿਹੜਾ ਹੈ, ਕ੍ਰੋਧ ਹੈ, ਦੁਨੀਆ ਦੀ ਬਹੁਤ ਦੂਰ ਦੀ ਗੱਲ, ਸਾਡੇ ਘਰ ਪਰਿਵਾਰ ਦੇ ਜੀਆਂ ਦਾ ਅਸੀਂ ਦਿਲ ਨਹੀਂ ਜਿੱਤ ਸਕਾਂਗੇ। ਅਸੀਂ ਤਾਂ ਉਹਨਾਂ ਦੀ ਗੱਲ ਸੁਣ ਕੇ ਕਾਹਲੇ ਪੈ ਜਾਂਦੇ ਹਾਂ। ਤਾਂ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਅੰਦਰ ਵੀ ਨਿਮਰਤਾ ਆਵੇ, ਸਹਿਣਸ਼ੀਲਤਾ ਦਾ ਗੁਣ ਆ ਜਾਵੇ, ਤਾਂ ਫਿਰ ਵੱਧ ਤੋਂ ਵੱਧ ਆਪਣੇ ਬਾਰੇ ਸੋਚ ਵਿਚਾਰ ਕਰ ਲਓ, gurbani ਨੂੰ ਪੜ੍ਹਿਆ ਕਰੋ। gurbani ਨੂੰ ਸਮਝਣਾ ਪੈਣਾ ਹੈ, ਅਰਥ ਸਮਝਣੇ ਪੈਣੇ ਹਨ, ਫਿਰ ਸਾਡਾ ਜੀਵਨ ਸੁਧਰ ਜਾਵੇਗਾ। ਜਦੋਂ ਅਸੀਂ gurbani ਦਾ ਗਿਆਨ ਆਪਣੇ ਅੰਦਰ ਲੈ ਕੇ ਆਵਾਂਗੇ ਤਾਂ ਹੀ ਸਾਡੀ ਜ਼ਿੰਦਗੀ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਸਾਡੇ ਵਿੱਚ ਸਹਿਣਸ਼ੀਲਤਾ, ਨਿਮਰਤਾ ਆਪਣੇ ਆਪ ਹੀ ਆ ਜਾਵੇਗੀ, ਨਿਮਰਤਾ ਆ ਜਾਵੇਗੀ। ਜਿਹੜੇ ਗੁਣ ਇੱਥੇ ਆਪਾਂ ਬਾਣੀ ਪੜ੍ਹ ਕੇ ਲੈ ਸਕਦੇ ਹਾਂ, ਕਿਧਰਿਓਂ ਵੀ ਹੋਰ ਸਾਨੂੰ ਨਹੀਂ ਮਿਲਣੇ।
ਉਦੋਂ ਖਾਸ ਧਿਆਨ ਰੱਖਣਾ ਹੈ ਜੀ ਕਿ ਖਾਣਾ ਬਣਾਉਣ ਸਮੇਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਤੇ ਖਾਣਾ ਖਾਣ ਵੇਲੇ ਵੀ। ਖਾਣਾ ਬਣਾਉਣ ਵਾਲੀਆਂ ਭੈਣਾਂ ਨੇ ਤਾਂ ਖਾਸ ਧਿਆਨ ਰੱਖਣਾ ਹੈ, ਕਿਉਂਕਿ ਸਿਆਣੇ ਆਖਦੇ ਹਨ, ਜਿਹਾ ਅੰਨ ਤੇਹਾ ਮਨ, ਭਾਵ ਕਿ ਜਿਹੜਾ ਅੰਨ ਅਸੀਂ ਖਾ ਰਹੇ ਹਾਂ ਉਹ ਸਾਡੇ ਮਨ ਤੇ ਤਨ ਉੱਤੇ ਪ੍ਰਭਾਵ ਪਾਉਂਦਾ ਹੈ। ਤਾਂ ਖਾਣਾ ਬਣਾਉਣ ਵਾਲੀਆਂ ਭੈਣਾਂ ਦਾ ਮਨ ਬਿਲਕੁਲ ਸ਼ਾਂਤ ਹੋਣਾ ਚਾਹੀਦਾ ਹੈ। ਉਸ ਵੇਲੇ ਚੰਗੇ ਵਿਚਾਰ ਸਾਡੇ ਮਨ ਵਿੱਚ ਚੱਲਣੇ ਚਾਹੀਦੇ ਹਨ ਤੇ ਜੇਕਰ ਉਹ gurbani ਦਾ ਪਾਠ ਕਰਦੀਆਂ ਹੋਈਆਂ ਭੋਜਨ ਬਣਾਉਣ ਤਾਂ ਉਹਦੇ ਨਾਲ ਦੀ ਕੋਈ ਰੀਸ ਹੀ ਨਹੀਂ ਹੋਵੇਗੀ। ਮਹਾਂਪੁਰਖ ਜੀ ਆਖਦੇ ਹਨ ਕਿ ਭੈਣਾਂ ਚੌਪਈ ਸਾਹਿਬ ਦਾ ਪਾਠ ਕਰਦੀਆਂ ਹੋਈਆਂ ਭੋਜਨ ਤਿਆਰ ਕਰਨ, ਜਾਂ ਫਿਰ ਘਰ ਦੇ ਇੱਕ ਵੀ ਜੀਅ ਨੂੰ ਜੇਕਰ ਬੜਾ ਗੁੱਸਾ ਆਉਂਦਾ ਹੈ, ਕਾਹਲਾਪਣ ਕਰਦਾ ਹੈ, ਮਨ ਵਿੱਚ ਭਾਵਨਾ ਬਣਾ ਕੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇਣ ਤੇ ਇਹੀ ਅਰਦਾਸਾਂ ਬੇਨਤੀਆਂ ਕਰਦੀਆਂ ਹੋਈਆਂ ਭੋਜਨ ਬਣਾਉਣ ਕੇ ਪਾਤਸ਼ਾਹ ਸਾਨੂੰ ਸਹਿਣਸ਼ੀਲਤਾ ਬਖਸ਼ੋ। ਮੇਰੇ ਪਰਿਵਾਰ ਦੇ ਵਿੱਚ ਜਿਹੜੇ ਵੀ ਜੀਅ ਕਾਹਲੇ ਪੈਂਦੇ ਹਨ, ਜਿਨ੍ਹਾਂ ਨੂੰ ਗੁੱਸਾ ਆਉਂਦਾ ਹੈ, ਉਹਨਾਂ ਦੇ ਵਿੱਚ ਨਿਮਰਤਾ ਤੇ ਸਹਿਣਸ਼ੀਲਤਾ ਦਾ ਗੁਣ ਬਖਸ਼ੋ। ਜਦੋਂ ਇਹ ਭਾਵਨਾ ਬਣਾ ਕੇ ਗੁਰੂ ਰਾਮਦਾਸ ਜੀ ਦੇ ਨਾਮ ਦਾ ਸਿਮਰਨ ਕਰਾਂਗੇ, ਪ੍ਰਸ਼ਾਦਾ ਬਣਾਵਾਂਗੇ, ਤਾਂ ਫਿਰ ਪ੍ਰਸ਼ਾਦਾ ਛਕਣ ਵਾਲੇ ਜੀਆਂ ਦੇ ਮਨ ਵਿੱਚ ਸਹਿਣਸ਼ੀਲਤਾ, ਨਿਮਰਤਾ ਦੇ ਗੁਣ ਆਪਣੇ ਆਪ ਆਉਣੇ ਸ਼ੁਰੂ ਹੋ ਜਾਣਗੇ। ਮਹਾਂਪੁਰਖ ਜੀ ਆਖਦੇ ਹਨ, ਜਿਸ ਰਸਨਾ ਦੇ ਉੱਤੇ ਧੰਨ ਗੁਰੂ ਰਾਮਦਾਸ ਜੀ ਇੱਕ ਵਾਰ ਵੀ ਆ ਜਾਂਦਾ ਹੈ ਤਾਂ ਪਾਤਸ਼ਾਹ ਦਾ ਨਾਮ ਵੀ ਜੇਕਰ ਆ ਜਾਂਦਾ ਹੈ, ਉਸ ਘਰ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਹੋ ਜਾਂਦੀਆਂ ਹਨ। ਘਰ ਦੇ ਜੀਆਂ ਦੇ ਵਿੱਚ ਆਪਸ ਵਿੱਚ ਪ੍ਰੇਮ ਪਿਆਰ, ਸਹਿਣਸ਼ੀਲਤਾ ਤੇ ਨਿਮਰਤਾ ਦਾ ਗੁਣ ਆ ਜਾਂਦਾ ਹੈ। ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪੈਸਾ ਤੇ ਬਰਕਤਾਂ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੀਆਂ ਦਾਸੀਆਂ ਹਨ। ਫਿਰ ਬਸ ਇਹ ਕੰਮ ਕੋਈ ਔਖਾ ਨਹੀਂ ਹੈ। ਰੋਜ਼ਾਨਾ ਹੀ ਆਪਾਂ ਖਾਣਾ ਬਣਾਉਣ ਸਮੇਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ ਦੇ ਨਾਮ ਦਾ ਸਿਮਰਨ ਕਰਦਿਆਂ ਹੋਇਆਂ ਹੀ ਖਾਣਾ ਬਣਾਉਣਾ ਹੈ। ਤੇ ਜੇਕਰ ਚੌਪਈ ਸਾਹਿਬ ਜੀ ਦੀ ਬਾਣੀ ਤੁਹਾਨੂੰ ਕੰਠ ਹੈ ਤਾਂ ਤੁਸੀਂ ਇਸ ਬਾਣੀ ਦਾ ਜਾਪ ਕਰਦਿਆਂ ਹੋਇਆਂ ਵੀ ਖਾਣਾ ਬਣਾ ਸਕਦੇ ਹੋ ਤੇ ਖਾਣ ਵਾਲੇ ਜੀਆਂ ਦੀ ਵਿੱਚ ਤੰਦਰੁਸਤੀ ਤੇ ਨਿਮਰਤਾ ਤੇ ਸਹਿਣਸ਼ੀਲਤਾ ਦਾ ਗੁਣ ਪਰਮਾਤਮਾ ਜੀ ਆਪਣੇ ਆਪ ਹੀ ਪਾ ਦੇਣਗੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੀਆਂ ਦੱਸੀਆਂ ਹੋਈਆਂ ਇਹਨਾਂ ਗੱਲਾਂ ਨੂੰ ਆਪਣੇ ਅੰਦਰ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡਾ ਘਰ ਖੁਸ਼ਹਾਲ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਕਦੇ ਵੀ ਬਿਮਾਰੀ ਤੇ ਜਾਂ ਫਿਰ ਗਮੀ ਨਹੀਂ ਤੁਹਾਨੂੰ ਵੇਖਣ ਨੂੰ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।